ਰਿਸ਼ਤੇ ਸਾਂਭਣੇ ਬਹੁਤ ਔਖੇ ਨੇ, ਤਾਂ ਰਿਸ਼ਤਿਆਂ ਦੀ ਕਦਰ ਕਰੋ। ਸਾਡੀ ਇਹੀ ਫਿਲਮ ਵੀ ਇਹੀ ਚੀਜ਼ਾਂ ਸਿਖਾਉਂਦੀ ਹੈ। ਇਸ ਫਿਲਮ ਨੂੰ ਬਣਾਉਣਾ ਆਪਣੇ ਆਪ 'ਚ ਹੀ ਰਿਸਕ ਹੈ ਇੱਕ, ਔਰ ਮੈਂ ਆਪਣੇ ਆਪ ਨੂੰ ਲੱਕੀ ਵੀ ਫੀਲ ਕਰਦਾ, ਖੁਸ਼ ਨਸੀਬ ਫੀਲ ਕਰਦਾ, ਕਿਸਮਤ ਵਾਲਾ ਫੀਲ ਕਰਦਾ ਕਿ ਮੈਂ ਇਸ ਫਿਲਮ ਦਾ ਪਾਰਟ ਬਣਿਆ।
ਦੇ ਵਿੱਚ ਰਾਜ ਕੁੰਦਰਾ ਤੇ ਗੀਤਾ ਬਸਰਾ ਨਜ਼ਰ ਆਉਣ ਵਾਲੇ ਨੇ।
ਬਹੁਤ ਹੀ ਹਸਮੁਖ ਇਨਸਾਨ ਨੇ ਔਰ ਬਹੁਤ ਹੀ ਡਾਊਨ ਟੂ ਅਰਥ ਔਰ ਸਿੰਪਲ ਨੇ।
ਸਰ, ਪਾਰਟ ਕਿਵੇਂ ਬਣੇ ਫਿਲਮ ਦਾ, ਇਹ ਫਿਲਮ ਦੀ ਕਹਾਣੀ ਤੁਹਾਡੇ ਤੱਕ ਕਿਵੇਂ ਪਹੁੰਚੀ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ। ਪੰਜ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ Mehar ਤੇ ਇਸ ਟਾਈਮ ਮੇਰੇ ਨਾਲ ਮੌਜੂਦ ਆ Baninder Bunny ਜੀ। ਗੱਲ ਕਰਾਂਗੇ ਉਹਨਾਂ ਦੇ ਨਾਲ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਪੀਟੀਸੀ ਪੰਜਾਬੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਤੁਹਾਡੇ ਵਾਲੀ ਲਾਈਨ ਮੈਂ ਬੋਲਤੀ।
ਬਹੁਤ ਬਹੁਤ ਮੁਬਾਰਕਾਂ ਸਰ, Mehar ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ ਐਂਡ ਆਡੀਅੰਸ ਦੇ ਵੱਲੋਂ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਹੈ। ਮੈਂ ਤੁਹਾਡੇ ਕੋਲ ਵੀ ਜਾਣਨਾ ਚਾਹਾਂਗੀ ਪਰਸਨਲੀ ਕਿਵੇਂ ਦਾ ਫੀਲ ਹੋ ਰਿਹਾ ਹੈ, ਕਿਉਂਕਿ ਰਕੇਸ਼ ਸਰ ਕਹਿ ਰਹੇ ਨੇ ਕਿ ਉਹਨਾਂ ਨੇ ਟ੍ਰੇਲਰ ਕਿਸੇ ਨੂੰ ਵੀ ਨਹੀਂ ਸੀ ਦਿਖਾਇਆ, ਅੱਜ ਹੀ ਪੂਰੀ ਸਟਾਰ ਕਾਸਟ ਨੇ ਇਕੱਠੇ ਬੈਠ ਕੇ ਦੇਖਿਆ ਹੈ।
ਨਹੀਂ, ਮੈਨੂੰ ਦਿਖਾਤਾ ਸੀ ਉਹਨਾਂ ਨੇ।
ਅੱਛਾ।
ਜਦੋਂ ਮੈਂ ਡਬਿੰਗ ਕੀਤੀ ਹੈ, ਟ੍ਰੇਲਰ ਦਿਖਾਤਾ ਸੀ। ਔਰ ਮੈਂ ਸੱਚੀ ਅੱਜ ਬਹੁਤ ਖੁਸ਼ ਖੁਸ਼ੀ ਮਤਲਬ ਕਈ ਵਾਰ ਬੰਦੇ ਕੋਲ ਸ਼ਬਦ ਨਹੀਂ ਹੁੰਦੇ। ਮੈਂ ਬਹੁਤ ਖੁਸ਼ ਹਾਂ ਤੇ ਐਕਸਾਈਟਿਡ ਹਾਂ ਕਿ ਮੈਂ ਇਸ ਫਿਲਮ ਦਾ ਪਾਰਟ ਬਣਿਆ ਔਰ ਮੈਂ ਲੱਕੀ ਵੀ ਮੰਨਦਾ ਆਪਣੇ ਆਪ ਨੂੰ, ਕਿਉਂਕਿ ਚਲੋ ਹੋਰ ਫਿਲਮਾਂ ਵੀ ਕੀਤੀਆਂ ਹੈ ਨਾ, ਇਹ ਫਿਲਮ ਇੱਕ ਅਲੱਗ ਜੋਨਰ ਦੀ ਫਿਲਮ ਹੈ। ਇਸ ਫਿਲਮ ਨੂੰ ਬਣਾਉਣਾ ਆਪਣੇ ਆਪ 'ਚ ਹੀ ਰਿਸਕ ਹੈ ਔਰ ਮੈਂ ਆਪਣੇ ਆਪ ਨੂੰ ਲੱਕੀ ਵੀ ਫੀਲ ਕਰਦਾ, ਖੁਸ਼ ਨਸੀਬ ਫੀਲ ਕਰਦਾ, ਕਿਸਮਤ ਵਾਲਾ ਫੀਲ ਕਰਦਾ ਕਿ ਮੈਂ ਇਸ ਫਿਲਮ ਦਾ ਪਾਰਟ ਬਣਿਆ। ਔਰ ਮੈਨੂੰ ਉਮੀਦ ਆ ਪੂਰੀ ਕਿ ਤੁਸੀਂ ਜਦੋਂ ਦਰਸ਼ਕ ਇਹ ਫਿਲਮ ਦੇਖਣਗੇ ਤਾਂ ਜ਼ਰੂਰ ਐਪਰੀਸ਼ੀਏਟ ਕਰਨਗੇ ਫਿਲਮ ਨੂੰ ਵੀ, ਡਾਇਰੈਕਸ਼ਨ ਨੂੰ ਵੀ, ਐਕਟਿੰਗ ਨੂੰ ਵੀ ਤੇ ਸਾਰੇ ਕਿਰਦਾਰਾਂ ਨੂੰ।
ਅੱਛਾ ਸਰ, ਪਾਰਟ ਕਿਵੇਂ ਬਣੇ ਫਿਲਮ ਦਾ, ਇਹ ਫਿਲਮ ਦੀ ਕਹਾਣੀ ਤੁਹਾਡੇ ਤੱਕ ਕਿਵੇਂ ਪਹੁੰਚੀ?
ਦੋ ਹਜ਼ਾਰ ਸਤਾਰਾਂ ਦੇ ਵਿੱਚ ਰਕੇਸ਼ ਸਰ ਦੀ ਮੈਨੂੰ ਕਾਲ ਆਉਂਦੀ ਹੈ ਕਿ ਬਨਿੰਦਰ, ਉਦੋਂ ਮੈਂ ਨਿੱਕਾ ਜ਼ੈਲਦਾਰ ਟੂ ਕੀਤੀ ਸੀ ਔਰ ਮੇਰਾ ਕਰੈਕਟਰ ਹਿੱਟ ਹੋਇਆ ਸੀ, ਬਹੁਤ ਜ਼ਿਆਦਾ ਐਪਰੀਸ਼ੀਏਟ ਹੋਇਆ ਸੀ ਇੰਡਸਟਰੀ ਦੇ ਵਿੱਚ ਵੀ ਔਰ ਸੁਸਾਇਟੀ ਦੇ ਵਿੱਚ ਵੀ, ਆਡੀਅੰਸ ਦੇ ਵਿੱਚ ਵੀ। ਰਕੇਸ਼ ਸਰ ਦੀ ਮੈਨੂੰ ਕਾਲ ਆਉਂਦੀ, ਕਹਿੰਦਾ ਬਨੀ ਮੈਂ ਰਕੇਸ਼ ਮਹਿਤਾ ਬੋਲਦਾ। ਮੈਂ ਕਿਹਾ ਹਾਂਜੀ ਸਰ, ਮੈਨੂੰ ਪਤਾ ਤੁਸੀਂ ਵਾਪਸੀ ਫਿਲਮ ਬਣਾਈ ਹੋਣੀ। ਕਹਿੰਦੇ ਹਾਂ। ਕਹਿੰਦੇ ਮੈਂ ਇੱਕ ਫਿਲਮ ਕਰ ਰਿਹਾ ਰੰਗ ਪੰਜਾਬ। ਐਕਚੁਅਲੀ ਦੋ ਫਿਲਮ ਹੈ, ਇੱਕ ਰੰਗ ਪੰਜਾਬ, ਇੱਕ ਨਾਨਕ, ਵੀ ਆਪਾਂ ਉਹਦੇ ਰਿਲੇਟਡ ਮਿਲਣਾ। ਤੋਂ ਨਾਨਕ ਦੀ ਸਟੋਰੀ ਮੈਂ ਸੁਣੀ, ਮੈਨੂੰ ਬਹੁਤ ਪਸੰਦ ਆਈ। ਮੈਂ ਕਿਹਾ ਸਰ ਕਰਦੇ ਹਾਂ ਜੀ, ਡਨ ਹੈ ਜੀ। ਤੇ ਕਹਿੰਦੇ ਚਲੋ ਦਸ ਦਿਨਾਂ ਬਾਅਦ ਫਿਰ ਕਹਿੰਦੇ ਵੀ ਨਹੀਂ ਆਪਾਂ ਨਾਨਕ ਨਹੀਂ ਕਰ ਰਹੇ ਹੁਣ, ਆਪਾਂ ਰੰਗ ਪੰਜਾਬ ਕਰ ਰਹੇ ਹਾਂ। ਰੰਗ ਪੰਜਾਬ ਕੀਤੀ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਫਿਰ ਕਾਲ ਆਉਂਦੀ ਸਰ ਦੀ, ਕਹਿੰਦੇ ਵੀ ਆਪਾਂ ਹੁਣ ਨਾਨਕ ਸ਼ੁਰੂ ਕਰ ਰਹੇ ਹਾਂ। ਮੈਂ ਕਿਹਾ ਠੀਕ ਹੈ ਸਰ, ਮੈਂ ਇੰਨਾ ਜੀ। ਕਹਿੰਦੇ ਨਹੀਂ ਹੁਣ ਨਾ ਆਪਾਂ ਦਸ ਕੁ ਦਿਨ ਦਾ ਦਸ ਦਿਨ ਦਸ ਦਿਨ ਬਾਅਦ ਫਿਰ ਕਾਲ ਆਈ, ਕਹਿੰਦੇ ਨਹੀਂ ਆਪਾਂ ਹੁਣ ਦੂਜੀ ਕਰ ਰਹੇ ਹਾਂ, ਇੱਕ ਸੰਧੂ ਹੁੰਦਾ ਸੀ। ਮੈਂ ਕਿਹਾ ਸਰ ਕੋਈ ਗੱਲ ਨਹੀਂ ਜੀ, ਇੱਕ ਸੰਧੂ ਹੁੰਦਾ ਸੀ ਮੈਂ ਕਰਨੀ ਪਈ ਕਿਉਂਕਿ ਮੈਂ ਝੱਲੇ ਦੀ ਸ਼ੂਟਿੰਗ ਕਰ ਰਿਹਾ ਸੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਮੈਨੂੰ ਕਾਲ ਆਉਂਦੀ ਹੈ ਦਸੰਬਰ ਦੇ ਵਿੱਚ, ਕਹਿੰਦੇ ਵੀ ਬਨੀ ਹੁਣ ਆਪਾਂ ਫਾਈਨਲ ਕਰ ਰਹੇ ਹਾਂ ਨਾਨਕ। ਮੈਂ ਕਿਹਾ ਸਰ ਮੈਂ ਇੰਨਾ ਜੀ। ਕਹਿੰਦੇ ਫਰਵਰੀ 'ਚ ਫ੍ਰੀ ਹਾਂ। ਮੈਂ ਕਿਹਾ ਫਰਵਰੀ ਫ੍ਰੀ ਹੈ ਮੇਰੇ ਕੋਲ। ਕਹਿੰਦੇ ਫਿਲਮ ਦਾ ਨਾਮ ਹੁਣ Mehar ਹੈ, ਵੀ ਨਾਨਕ ਨਹੀਂ ਹੈਗਾ ਵੀਰ ਆਪਾਂ। ਸੋ ਸਕ੍ਰਿਪਟ ਤਾਂ ਮੈਨੂੰ ਪਹਿਲਾਂ ਤੋਂ ਹੀ ਪਸੰਦ ਸੀ।
ਥੋੜ੍ਹੀ ਬਹੁਤੀ ਚੇਂਜਸ ਹੋ ਕੇ ਸਕ੍ਰਿਪਟ ਹੋਰ ਬਿਹਤਰ ਬਣ ਗਈ, ਵਧੀਆ ਬਣ ਗਈ। ਸੋ ਫਿਰ ਸਰ ਦੀ ਸਰ ਨੂੰ ਮੈਂ ਮਿਲਿਆ ਔਰ ਸਰ ਨੇ ਡਨ ਕਰਤਾ ਵੀ ਆਪਾਂ ਕਰ ਰਹੇ ਹਾਂ ਜੀ, ਮੇਰੇ ਵੱਲੋਂ ਵੀ ਡਨ ਹੋ ਗਿਆ, ਕਿਉਂਕਿ ਮੈਂ ਤਾਂ ਕਰਨਾ ਹੀ ਚਾਹੁੰਦਾ ਸੀ ਫਿਲਮ ਹੈ। ਸੋ ਇੱਦਾਂ ਇੱਦਾਂ ਸਬੱਬ ਬਣੇ।
ਸੋ ਫਿਲਮ ਦੇ ਵਿੱਚ ਰਾਜ ਕੁੰਦਰਾ ਤੇ ਗੀਤਾ ਬਸਰਾ ਨਜ਼ਰ ਆਉਣ ਵਾਲੇ ਨੇ। ਸੋ ਸੈੱਟ ਤੇ ਕਿਵੇਂ ਦਾ ਮਾਹੌਲ ਰਹਿੰਦਾ ਸੀ? ਕਿਉਂਕਿ ਰਾਜ ਉਹ ਰੂਟਸ ਤਾਂ ਪੰਜਾਬ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੇ, ਸੋ ਪੰਜਾਬੀ 'ਚ ਪ੍ਰੋਪਰ ਗੱਲ ਵੀ ਕਰਦੇ ਨੇ। ਸੋ ਸੈੱਟ ਤੇ ਕਿਵੇਂ ਮਾਹੌਲ ਬਣਾ ਕੇ ਰੱਖਦੇ ਸੀ?
ਬਹੁਤ ਹੀ ਹਸਮੁਖ ਇਨਸਾਨ ਨੇ ਔਰ ਬਹੁਤ ਹੀ ਡਾਊਨ ਟੂ ਅਰਥ ਔਰ ਸਿੰਪਲ ਨੇ। ਆਪਾਂ ਜਦੋਂ ਮੈਂ ਸੁਣਿਆ ਵੀ ਰਾਜ ਕੁੰਦਰਾ ਜੀ ਆ ਰਹੇ, ਹਰ ਇੱਕ ਰਾਜ ਕੁੰਦਰਾ ਜੀ ਬਿਗ ਨੇਮ, ਬਹੁਤ ਵੱਡਾ ਨਾਮ ਹੈ, ਆਪਾਂ ਨੂੰ ਐਂ ਲੱਗਦਾ ਬੰਦੇ 'ਚ ਨਾ ਵੀ ਕਿਤੇ ਕੋਈ ਈਗੋ ਐਟੀਟਿਊਡ ਨਾ ਹੋਵੇ, ਪਰ ਜਦੋਂ ਪਹਿਲੇ ਦਿਨ ਮਿਲਿਆ ਭਾਜੀ ਨੇ ਮੈਨੂੰ ਪਹਿਲਾਂ ਹੀ ਕੰਫਰਟੇਬਲ ਕਰਤਾ, ਕਹਿੰਦੇ ਮੇਰੇ 'ਚ ਕੋਈ ਐਟੀਟਿਊਡ ਈਗੋ ਨਹੀਂ ਹੈਗੀ, ਮੇਰਾ ਡੈਬਿਊ ਹੈ, ਤੁਸੀਂ ਤੀਹ ਫਿਲਮਾਂ ਕਰ ਚੁੱਕੇ ਹੋ, ਜਿੱਥੇ ਮੈਂ ਗਲਤ ਹੈ, ਜਿੱਥੇ ਤੁਹਾਨੂੰ ਲੱਗਦਾ ਵੀ ਮੈਨੂੰ ਟੋਕ ਦਿਓ ਮੈਨੂੰ, ਹਾਂ ਹਾਂ ਕਹਿੰਦੇ ਮੈਨੂੰ ਦੱਸ ਦਿਓ, ਪਰ ਇੰਨੀ ਕੁ ਚੀਜ਼ ਹੁੰਦੀ ਹੈ, ਇੰਨੇ 'ਚ ਅਸੀਂ ਕੰਫਰਟੇਬਲ ਹੋ ਗਏ ਔਰ ਮੈਨੂੰ ਲੋੜ ਹੀ ਨਹੀਂ ਪਈ। He is an amazing actor ਔਰ ਉਸ ਤੋਂ ਬਾਅਦ ਫੈਬੂਲਸ ਹਿਊਮਨ ਬੀਇੰਗ, ਬਹੁਤ ਡਾਊਨ ਟੂ ਅਰਥ ਨੇ।
ਇੱਕ ਬੜੀ ਅ, ਸੋਹਣੀ ਕਹਾਣੀ ਜਿਹੜੀ ਆ ਬਣੀ ਸਰ ਸਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗੀ। ਅਗਰ ਰਿਸ਼ਤਿਆਂ ਦੀ ਗੱਲ ਵੀ ਕਰਦੇ ਆ ਤੇ ਅੱਜ ਦੇ ਟਾਈਮ ਤੋਂ ਨਾ ਸਾਂਝ ਘਟਦੀ ਜਾ ਰਹੀ ਆ ਰਿਸ਼ਤਿਆਂ ਦੀ, ਕਿਤੇ ਨਾ ਕਿਤੇ ਜਿਹੜੇ ਆ ਉਹ ਪਿਆਰ, ਉਹ ਜਜ਼ਬਾਤ ਜੋ ਪਹਿਲਾਂ ਹੁੰਦੇ ਸੀ, ਉਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਸੋ ਕਿਵੇਂ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹੋ? ਕਿਉਂਕਿ ਫਿਲਮਾਂ ਦੇ ਰਾਹੀਂ ਤਾਂ ਲੋਕਾਂ ਤੱਕ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਹਮੇਸ਼ਾ ਕੀਤੀ ਜਾਂਦੀ ਹੈ ਕਿ ਉਸ ਚੀਜ਼ ਨੂੰ, ਉਹ ਧਾਗੇ ਦੀ ਜਿਹੜੀ ਅ, ਅ, ਇੱਕ ਜਿਹੜਾ ਧਾਗਾ ਵਾ ਉਹਨੂੰ ਟੁੱਟਣ ਨਾ ਦਿੱਤਾ ਜਾਵੇ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਚੀਜ਼ਾਂ ਸਾਨੂੰ ਅੱਜ ਦੇ ਟਾਈਮ ਤੇ ਆਪਣੀ ਜਨਰੇਸ਼ਨ ਦੀ ਗੱਲ ਕਰੀਏ ਜਾਂ ਸੁਸਾਇਟੀ 'ਚ ਦੇਖਣ ਨੂੰ ਮਿਲ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ, ਕਾਫੀ ਕੁਝ ਹੋ ਰਿਹਾ। ਮੈਂ ਉਹੀ ਕਹਿੰਦਾ ਵੀ ਇਹਦਾ ਰੀਜ਼ਨ ਇੱਕ ਮੋਬਾਈਲ ਫੋਨਸ ਨੇ, ਕਿਉਂਕਿ ਸਬਰ ਨਹੀਂ ਹੈ ਅੱਜ ਕੱਲ੍ਹ, ਛੇਤੀ ਗੱਲ ਪਹੁੰਚ ਜਾਂਦੀ ਹੈ ਨਾ। ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਕਿਤੇ ਘਰ 'ਚ ਝਗੜਾ ਹੁੰਦਾ ਸੀ, ਫੈਮਿਲੀ 'ਚ ਹਸਬੈਂਡ ਵਾਈਫ ਵਾਈਫ ਆਪਸ 'ਚ ਲੜ ਲੜਦੇ ਸੀ, ਤਾਂ ਉਦੋਂ ਜਦੋਂ ਹਸ ਤਾਂ ਵਾਈਫ ਚਿੱਠੀ ਲਿਖ ਦਿੰਦੀ ਸੀ ਹੈ ਨਾ ਵੀ ਆਪਣੇ ਫਾਦਰ ਸਾਹਿਬ ਨੂੰ ਵੀ ਇੱਦਾਂ ਕਰਕੇ ਮੈਨੂੰ ਲੈ ਜਾਓ ਵੀ ਲੜਾਈ ਹੋ ਗਈ। ਜਾਨੂੰ ਛੇ ਸੱਤ ਦਿਨ ਬਾਅਦ ਚਿੱਠੀ ਪਹੁੰਚਦੀ ਸੀ ਫਾਦਰ ਸਾਹਿਬ ਕੋਲ, ਫਾਦਰ ਤਿੰਨ ਚਾਰ ਦਿਨ ਬਾਅਦ ਮਸਲਾ ਸੋਲਵ ਕਰਾਉਣ ਆਉਂਦੇ ਸੀ, ਉਦੋਂ ਨੂੰ ਆਲਰੇਡੀ ਮਸਲਾ ਸੋਲਵ ਹੋ ਜਾਂਦਾ ਸੀ ਹੈ ਨਾ, ਤਾਂ ਲੋੜ ਹੀ ਨਹੀਂ ਪੈਂਦੀ ਸੀ। ਅੱਜ ਕੱਲ੍ਹ ਚੀਜ਼ਾਂ ਹੋ ਗਈਆਂ ਵੀ ਕੁਛ ਵੀ ਗਰਜਿਸ ਹੁੰਦੇ ਆ, ਲੜਾਈਆਂ ਹੁੰਦੀਆਂ ਤਾਂ ਮੋਬਾਈਲ ਫੋਨ 'ਤੇ ਛੇਤੀ ਹੈ ਨਾ, ਸਬਰ ਨਹੀਂ ਹੈ। ਸੋ ਆਪਣਾ ਸਬਰ ਟੁੱਟਦਾ ਜਾ ਰਿਹਾ, ਆਪਾਂ ਨੂੰ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਆਪਣੇ ਆਪ 'ਚ ਸਬਰ ਰੱਖਣਾ ਚਾਹੀਦਾ ਇਹ ਚੀਜ਼ਾਂ, ਕਿਉਂਕਿ ਰਿਸ਼ਤੇ ਅੱਜ ਕੱਲ੍ਹ ਸੰਭਾਲਣੇ ਬਹੁਤ ਔਖੇ ਨੇ, ਚਾਹੇ ਹਸਬੈਂਡ ਵਾਈਫ ਦਾ ਰਿਲੇਸ਼ਨ ਹੈ, ਚਾਹੇ ਫਾਦਰ ਮਦਰ ਸਨ ਦਾ ਰਿਲੇਸ਼ਨ ਹੈ, ਆਪਣੀ ਡਾਟਰਸ ਨਾਲ ਰਿਲੇਸ਼ਨ ਹੈ, ਦੋਸਤੀ ਖਾਸ ਕਰਕੇ ਦੋਸਤੀ ਦਾ ਰਿਲੇਸ਼ਨ, ਰਿਸ਼ਤੇ ਸਾਂਭਣੇ ਬਹੁਤ ਔਖੇ ਨੇ। ਤਾਂ ਰਿਸ਼ਤਿਆਂ ਦੀ ਕਦਰ ਕਰੋ। ਸਾਡੀ ਇਹੀ ਫਿਲਮ ਵੀ ਇਹੀ ਚੀਜ਼ਾਂ ਸਿਖਾਉਂਦੀ ਹੈ ਵੀ ਬੰਦਾ ਬੰਦਾ ਰਿਸ਼ਤਿਆਂ ਦੀ ਕਦਰ ਕਰੇ, ਜ਼ਿੰਦਗੀ ਤੋਂ ਹਾਰੇ ਨਾ, ਡਿੱਗੇ ਨਾ, ਟੁੱਟੇ ਨਾ। ਸਭ ਦੀ ਲਾਈਫ 'ਚ ਕੰਪਲੈਕਸਿਟੀ ਹੈ, ਸਭ ਦੀ ਲਾਈਫ 'ਚ ਅਪਸ ਐਂਡ ਡਾਊਨਸ ਹੈ। ਸੋ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਬੰਦੇ ਨੂੰ ਡਟ ਕੇ ਸਾਹਮਣਾ ਕਰਨਾ ਚਾਹੀਦਾ ਸਿਚੁਏਸ਼ਨ ਦਾ। ਸੋ ਇਸ ਫਿਲਮ 'ਚ ਵੀ ਇਹੀ ਮੋਟੀਵੇਸ਼ਨ ਹੈ।
ਜ਼ਿੰਦਗੀ ਦਾ ਕੋਈ ਪਲ ਜਿਹਨੇ ਤੁਹਾਨੂੰ ਵੀ ਤੋੜਿਆ ਹੋਵੇ?
ਬਹੁਤ ਨੇ, ਪਰ ਚਲੋ ਦੇਖੋ ਹਰ ਰੋਜ਼ ਦਿੱਕਤ ਆਉਂਦੀ ਹੈ ਬੰਦੇ ਨੂੰ। ਬੇਸਿਕਲੀ ਆਪਾਂ ਨਾ ਦੂਜੇ ਵੱਲ ਦੇਖ ਕੇ ਆਪਣੇ ਆਪ ਨੂੰ ਜ਼ਿਆਦਾ ਅਨਸਿਕਿਉਰ ਫੀਲ ਕਰਨ ਲੱਗ ਜਾਂਦੇ ਹਾਂ ਵੀ ਇਹ ਬੰਦਾ ਜ਼ਿਆਦਾ ਸਿਕਿਉਰ ਹੈ ਵੀ, ਹੈ ਨਾ। ਸੋ ਇਹ ਚੀਜ਼ਾਂ ਨਹੀਂ, ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਪ੍ਰੋਬਲਮਸ ਹੈ। ਬਸ ਇਹ ਹੈ ਕਿ ਪ੍ਰੋਬਲਮ ਨੂੰ ਬਿਆਨ ਨਾ ਕਰੋ, ਲੋਕਾਂ ਸਾਹਮਣੇ ਜ਼ਿਆਦਾ ਐਕਸਪਲੋਰ ਨਾ ਕਰੋ, ਆਪਣੀ ਪ੍ਰੋਬਲਮ ਨਾਲ ਤੁਸੀਂ ਆਪ ਨਜਿੱਠੋ, ਆਪ ਡਟ ਕੇ ਸਾਹਮਣਾ ਕਰੋ, ਚੱਟਾਨ ਵਾਂਗ ਖੜ੍ਹੇ ਹੋ ਜਾਓ, ਠੀਕ ਹੈ। ਇੱਕ ਛੋਟੇ ਬੱਚੇ ਤੋਂ ਲੈ ਕੇ ਪਝੱਤਰ ਸਾਲ ਅੱਸੀ ਸਾਲ ਦੇ ਬਜ਼ੁਰਗ ਨੂੰ ਸਭ ਨੂੰ ਪ੍ਰੋਬਲਮਸ ਹੈ, ਫੈਮਿਲੀਜ਼ ਪ੍ਰੋਬਲਮ ਹੈ, ਦੋਸਤੀ 'ਚ ਪ੍ਰੋਬਲਮਸ ਹੈ। ਸੋ ਇਹੀ ਹੈ, ਸਬਰ ਹੈ, ਸਬਰ ਸੰਤੋਖ ਰੱਖੋ ਔਰ ਬਸ ਇਹੀ ਹੈ। ਹੁਣ ਕਈ ਵਾਰ ਬੰਦੇ ਕੋਲ ਸ਼ਬਦ ਨਹੀਂ ਹੁੰਦੇ, ਹੈ ਨਾ। ਹਾਂ, ਸੋ ਇਹ ਫਿਲਮ 'ਚ ਮੋਟੀਵੇਸ਼ਨ ਹੈ, ਤੁਹਾਨੂੰ ਇੱਕ ਸਕਾਰਾਤਮਕ ਸੋਚ ਆਪਣੇ ਆਪ 'ਚ ਲਿਆਉਣ ਲਈ ਇਹ ਮੋਟੀਵੇਟ ਕਰੇਗੀ ਵੀ ਪੋਜ਼ੀਟਿਵ ਐਟੀਟਿਊਡ ਰੱਖੋ ਹਮੇਸ਼ਾ।
ਇੱਕ ਆਖਰੀ ਸਵਾਲ ਲੈਣਾ ਚਾਹਾਂਗੀ। ਹਮੇਸ਼ਾ ਸਿਨੇਮਾ ਦੇ ਵਿੱਚ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤਾਂ ਹਮੇਸ਼ਾ ਕੋਈ ਨਾ ਕੋਈ ਮੈਸੇਜ ਸਾਨੂੰ ਸਭ ਨੂੰ ਮਿਲਦਾ ਹੈ। ਇਸ ਫਿਲਮ ਤੋਂ ਲੋਕਾਂ ਨੂੰ ਕੀ ਮੈਸੇਜ ਮਿਲੇਗਾ ਇਸ film?
ਉਹੀ ਮੈਂ ਕਹਿ ਚੁੱਕਿਆ, ਪੋਜ਼ੀਟਿਵ ਐਟੀਟਿਊਡ, ਸਕਾਰਾਤਮਕ ਸੋਚ, ਜ਼ਿੰਦਗੀ ਤੋਂ ਹਾਰੋ ਨਾ। ਸਟਰਗਲਸ ਹੈ, ਸਟਰਗਲ ਹੈ ਜ਼ਿੰਦਗੀ 'ਚ, ਬਟ ਡਟ ਕੇ ਖੜ੍ਹੇ ਰਹੋ ਔਰ ਜ਼ਿੰਦਗੀ ਬਹੁਤ ਖੂਬਸੂਰਤ ਹੈ। ਇਸ ਫਿਲਮ ਦਾ ਸਪੈਸ਼ਲ ਮੈਸੇਜ ਹੈ।
Thank you so much. So ਪੰਜ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ Mehar. ਉਮੀਦ ਕਰਦੀ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ ਪੀਟੀਸੀ ਪੰਜਾਬੀ। ਸਤਿ ਸ਼੍ਰੀ ਅਕਾਲ।